ਸਤਿ ਸ਼੍ਰੀ ਅਕਾਲ ਦੋਸਤੋ, ਆਮ ਤੌਰ ਤੇ ਕੋਰਟ ਦੇ ਫੈਸਲੇ ਮੈਂ ਪੜ੍ਹਦਾ ਹੁੰਦਾ, ਕਈ ਇੰਟਰਸਟਿੰਗ ਤਰਕ, ਜ਼ਿਆਦਾਤਰ ਤਾਂ ਖੈਰ ਇਹਨਾਂ 'ਚ ਇੰਟਰਸਟਿੰਗ ਇਹੀ ਹੁੰਦੇ ਨੇ ਵੀ ਪਤੀ ਪਤਨੀ ਦੇ ਕਲੇਸ਼ ਹੁੰਦੇ ਨੇਗੇ। ਅੱਜ ਵਾਲਾ ਵੀ ਜਿਹੜਾ ਮੈਂ ਪੜ੍ਹਨ ਲੱਗਿਆ, ਇਹ ਉਹ ਪਤਨੀਆਂ ਭਾਈ ਜ਼ਰੂਰ ਦੇਖ ਲਿਓ ਜਿਹੜੀਆਂ ਵਾਰੀ-ਵਾਰੀ ਸਹੁਰਾ ਘਰ ਛੱਡ ਕੇ ਪੇਕੇ ਜਾਈਆਂ ਰਹਿੰਦੀਆਂ ਨੇਗੀਆਂ। ਉਹਦੇ ਵਿੱਚ ਕੋਰਟ ਨੇ ਇਹ ਗੱਲ ਕਹਿਤੀ ਹੈ ਵੀ ਇਹ ਵੀ ਵਾਰੀ-ਵਾਰੀ ਜਦੋਂ ਤੁਸੀਂ ਆਪਦਾ ਸਹੁਰਾ ਘਰ ਛੱਡ ਕੇ ਪੇਕੇ ਤੁਰੀਆਂ ਰਹਿੰਦੀਆਂ ਹੋ, ਤਾਂ ਇਹ ਵੀ ਇੱਕ ਤਰ੍ਹਾਂ ਦੀ ਕਰੂਰਤਾ ਤੁਹਾਡੇ ਘਰ ਵਾਲੇ ਦੇ ਲਈ, ਇਸ ਲਈ ਇਹ ਤਲਾਕ ਦਾ ਆਧਾਰ ਬਣ ਸਕਦੀ ਆ। ਇਹ ਜਾਣਕਾਰੀ ਮੈਂ ਟਾਈਮਜ਼ ਨਾਓ ਨਵਭਾਰਤ ਦੀ ਪੜ੍ਹ ਰਿਹਾ ਤੇ ਦਿੱਲੀ ਹਾਈ ਕੋਰਟ ਦਾ ਇਹ ਫੈਸਲਾ ਹੈ। ਇਹਦੇ 'ਚ ਦਿੱਲੀ ਹਾਈ ਕੋਰਟ ਨੇ ਕਿਹਾ ਕਿ ਪਤੀ ਦੀ ਕਿਸੇ ਗਲਤੀ ਤੋਂ ਬਿਨਾਂ ਪਤਨੀ ਦਾ ਵਾਰੀ-ਵਾਰੀ ਆਪਦਾ ਸਹੁਰਾ ਘਰ ਛੱਡ ਕੇ ਚਲੇ ਜਾਣਾ ਮਾਨਸਿਕ ਕਰੂਰਤਾ ਦਾ ਇੱਕ ਕ੍ਰਿਤਿ ਹੈਗਾ। ਨਿਆਇਮੂਰਤੀ ਸੁਰੇਸ਼ ਕੁਮਾਰ ਕੈਤ ਦੀ ਅਧਿਅਕਸ਼ਤਾ ਵਾਲੀ ਬੈਂਚ ਨੇ ਕਿਹਾ ਕਿ ਵਿਵਾਹਿਕ ਸੰਬੰਧਾਂ 'ਚ ਪਰਸਪਰ ਸਮਰਥਨ, ਸਮਰਪਣ ਤੇ ਨਿਸ਼ਠਾ ਦਾ ਮਾਹੌਲ ਦੇ ਵਿੱਚ ਹੀ ਫਲਦਾ ਫੂਲਦਾ ਤੇ ਦੂਰੀ ਅਤੇ ਪਰਿਤਿਆਗ ਇਹਦੇ ਜੁੜਾਵ ਨੂੰ ਤੋੜਦਾ ਹੈਗਾ, ਯਾਨੀ ਕਿ ਦੂਰੀਆਂ ਇਹਨੂੰ ਤੋੜਦੀਆਂ ਨੇਗੀਆਂ। ਤਲਾਕ ਪ੍ਰਦਾਨ ਕਰਨ ਦੇ ਨਾਲ ਇੱਕ ਪਰਿਵਾਰਕ ਅਦਾਲਤ ਨੇ ਇਨਕਾਰ ਕਰਨ ਤੋਂ ਚੁਣੌਤੀ ਦੇਣ ਵਾਲੀ ਅਪੀਲ ਸਵੀਕਾਰ ਕਰਦੇ ਹੋਏ ਬੈਂਚ ਨੇ ਉਲੇਖ ਕੀਤਾ ਕਿ 19 ਸਾਲ ਦੇ ਸਮੇਂ ਦੇ ਦੌਰਾਨ ਸੱਤ ਵਾਰ ਉਹ ਅੱਡ ਹੋ ਚੁੱਕੇ ਨੇ ਤੇ ਪ੍ਰਤੇਕ ਅਵਧੀ ਦੇ ਵਿੱਚ 3 ਤੋਂ 10 ਮਹੀਨੇ ਦੀ ਹੈ, ਜਿਹਦੇ ਵਿੱਚ ਯਾਨੀ ਕਿ ਉਹ ਦੂਰ ਦੂਰ ਰਹੇ ਨੇਗੇ। ਬੈਂਚ ਨੇ ਨਿਆਇਮੂਰਤੀ ਨੀਨਾ ਬਾਂਸਲ ਕ੍ਰਿਸ਼ਨਾ ਵੀ ਸ਼ਾਮਲ ਨੇ। ਦਿੱਲੀ ਹਾਈ ਕੋਰਟ ਨੇ ਕਿਹਾ ਕਿ ਲੰਬੇ ਸਮੇਂ ਤੱਕ ਅਲੱਗ-ਅਲੱਗ ਰਹਿਣ ਵਾਲੇ ਵਿਵਾਹਿਕ ਸੰਬੰਧਾਂ ਦੇ ਅਪੂਰਨੀਯ ਕਸ਼ਤੀ ਪਹੁੰਚ ਸਕਦੀ ਆ, ਯਾਨੀ ਕਿ ਨੁਕਸਾਨ ਹੋ ਸਕਦਾ ਵਿਵਾਹਿਕ ਸੰਬੰਧਾਂ ਦੇ ਵਿੱਚ, ਜੋ ਮਾਨਸਿਕ ਕਰੂਰਤਾ ਤੇ ਵਿਵਾਹਿਕ ਸੰਬੰਧਾਂ ਦੇ ਵਿੱਚ ਵੰਚਿਤ ਰਹਿਣਾ ਅਤਿਅਧਿਕ ਕਰੂਰਤਾ ਦਾ ਕ੍ਰਿਤ ਹੈਗਾ। ਹੁਣ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਜੇ ਦੇਖਿਆ ਜਾਵੇ, ਜਿਸ ਤਰ੍ਹਾਂ ਦੇ ਨਾਲ ਅਸੀਂ ਦੇਖਦੇ ਹਾਂ ਤਾਂ ਜਿਵੇਂ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਦੇਖਦੇ ਆਂਗੇ ਤਾਂ ਅਦਾਲਤ ਨੇ ਕਿਹਾ ਕਿ ਇੱਕ ਇਹ ਸਪਸ਼ਟ ਹੈ ਕਿ ਜਿੱਥੇ ਪ੍ਰਤੀਵਾਦੀ ਯਾਨੀ ਕਿ ਪਤਨੀ ਨੇ ਸਮੇਂ-ਸਮੇਂ ਤੇ ਅਪੀਲਕਰਤਾ ਦੀ ਕਿਸੇ ਵੀ ਗਲਤੀ ਤੋਂ ਬਿਨਾਂ ਸਹੁਰਾ ਘਰ ਛੱਡ ਕੇ ਪੇਕੇ ਘਰ ਜਾਣਾ ਦੇਖਿਆ, ਤਾਂ ਸਮੇਂ-ਸਮੇਂ ਤੇ ਪ੍ਰਤੀਵਾਦੀ ਨੂੰ ਇਸ ਤਰ੍ਹਾਂ ਦੇ ਜਾਣਾ ਮਾਨਸਿਕ ਕਰੂਰਤਾ ਦਾ ਕ੍ਰਿਤ ਹੈਗਾ, ਜਿਹਦੇ ਅਪੀਲਕਰਤਾ ਯਾਨੀ ਕਿ ਪਤੀ ਦੇ ਅਕਾਰਨ ਤੇ ਬਿਨਾਂ ਕਿਸੇ ਔਚਿਤਯ ਸਾਹਮਣਾ ਕਰਨਾ ਪੈਂਦਾ ਹੈਗਾ। ਬੈਂਚ ਨੇ ਕਿਹਾ ਕਿ ਇਹ ਅਪੀਲਕਰਤਾ ਨੂੰ ਮਾਨਸਿਕ ਵੇਦਨਾ ਦਾ ਮਾਮਲਾ ਹੈ, ਜਿੱਥੇ ਕਿ ਇਹ ਤਲਾਕ ਪਾਉਣ ਦੇ ਹੱਕਦਾਰ ਨੇ। ਉਹ ਕਹਿੰਦੇ ਇਹ 'ਚ ਹੁਣ ਭਾਈ ਗੱਲ ਇਹ ਆ, ਉਹ ਕਹਿੰਦੇ ਕਿ ਜੇਕਰ ਤੁਸੀਂ ਵਾਰੀ-ਵਾਰੀ ਜਾਂਦੇ ਹੋ ਆਪਦੇ ਪੇਕੇ, ਤਾਂ ਫਿਰ ਦੂਜਾ ਬੰਦਾ ਜਿਹੜਾ ਉਹ ਤਲਾਕ ਪਾਉਣ ਦਾ ਹੱਕਦਾਰ ਹੋ ਜਾਂਦਾ, ਤੁਸੀਂ ਉਹਨੂੰ ਇੱਕ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਹੇ ਹੋ। ਇਸ ਕਰਕੇ ਜਿਹੜੀਆਂ ਬੀਬੀਆਂ ਭੈਣਾਂ ਜਾਂਦੀਆਂ ਰਹਿੰਦੀਆਂ ਨੇਗੀਆਂ, ਉਹ ਇਸ ਪਾਸੇ ਧਿਆਨ ਦੇਣ, ਕੋਰਟਾਂ ਇਹਨੂੰ ਇਸ ਪਾਸੇ ਨੂੰ ਵੀ ਦੇਖ ਲੈਂਦੀਆਂ ਨੇ। ਤੇ ਆਮ ਤੌਰ ਤੇ ਇੱਕ ਗੱਲ ਤਾਂ ਖੈਰ ਕੋਰਟ ਦੀ ਸਹੀ ਹੈ ਬਿਲਕੁਲ ਕਿ ਜਦੋਂ ਤੁਸੀਂ ਇੰਨੀ ਦੂਰੀਆਂ ਰੱਖੋਗੇ, ਇੰਨੇ ਦੂਰ ਜਾਓਗੇ, ਫਿਰ ਤੁਹਾਡੇ 'ਚ ਵਾਦ ਵਿਵਾਦ ਹੁੰਦੇ ਰਹਿਣਗੇ, ਤਾਂ ਉਹ ਜਿਹੜਾ ਤੁਹਾਡਾ ਵਿਆਹੁਤਾ ਜੀਵਨ ਆ, ਉਹ ਕਿਤੇ ਨਾ ਕਿਤੇ ਡਿਸਟਰਬ ਹੋਊਗਾ। ਤੇ ਉਹੀ ਚੀਜ਼ ਗੱਲ ਹੈ ਜਿਹੜੀ ਉਹਨਾਂ ਨੇ ਕਹਿਣ ਦੀ ਕੋਸ਼ਿਸ਼ ਕਰੀ ਆ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਕੱਲ੍ਹ ਨੂੰ ਆਉਂਦੇ ਦਿਨਾਂ ਦੇ ਵਿੱਚ ਨਾ ਹੋਵੇ। ਇਹ ਬਾਕੀਆਂ ਨੂੰ ਵੀ ਸਮਝਣ ਦੀ ਲੋੜ ਹੈ ਕਿ ਆਮ ਤੌਰ ਤੇ ਬਹੁਤ ਮਹਿਲਾਵਾਂ ਨੇ ਜਿਹੜੀਆਂ ਉਹ ਪੇਕਿਆਂ ਦਾ ਮੋਹ ਨਹੀਂ ਛੱਡਦੀਆਂ, ਛੱਡਣਾ ਚਾਹੀਦਾ ਵੀ ਨਹੀਂ, ਮਾਪੇ ਹੁੰਦੇ ਨੇ ਉੱਥੇ, ਪਰ ਆਪਦੀ ਜਿਹੜੀ ਗ੍ਰਸਤੀ ਹੈ ਉਹਨੂੰ ਤੁਸੀਂ ਛੱਡ ਕੇ ਜਦੋਂ ਜਾਂਦੇ ਹੋ ਦੂਜੇ ਪਾਸੇ, ਤਾਂ ਉਹ ਫਿਰ ਕਈ ਵਾਰੀ ਪਰੇਸ਼ਾਨੀ ਦਾ ਕਾਰਨ ਬਣ ਜਾਂਦਾ, ਜਿਹੜਾ ਕਿ ਇਸ ਤਰ੍ਹਾਂ ਦੇ ਵਿੱਚ ਦਿਖਦਾ ਹੈਗਾ। ਗ੍ਰਸਤੀ ਹੈ ਉਹਨੂੰ ਤੁਸੀਂ ਛੱਡ ਕੇ ਜਦੋਂ ਜਾਂਦੇ ਹੋ ਦੂਜੇ ਪਾਸੇ, ਤਾਂ ਉਹ ਫਿਰ ਕਈ ਵਾਰੀ ਪਰੇਸ਼ਾਨੀ ਦਾ ਕਾਰਨ ਬਣ ਜਾਂਦਾ, ਜਿਹੜਾ ਕਿ ਇਸ ਤਰ੍ਹਾਂ ਦੇ ਵਿੱਚ ਦਿਖਦਾ ਹੈਗਾ।